ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ ਵੀਰ ਕੋਲ। ਚੰਗੀ ਕੁਆਲਿਟੀ ਦੀਆਂ ਵਹਿੜਾਂ ਪਹੁੰਚੀਆਂ, ਚਾਲੀ ਤੋਂ ਪੰਤਾਲੀ ਲੀਟਰ ਦੁੱਧ ਵਾਲੀਆਂ, ਬਹੁਤ ਹੀ ਚੰਗੀਆਂ ਸੋਹਣੀਆਂ ਸੁਨੱਖੀਆਂ। ਬਾਕੀ ਕੁਝ ਤਾਜ਼ੀਆਂ ਸੂਈਆਂ ਦਿਖਾਉਣੀਆਂ, ਚਾਰ ਪਸ਼ੂ ਤਾਜ਼ੇ ਸੂਏ ਆ, ਪੰਜ ਪਸ਼ੂ ਗੱਭਣ ਆ ਜੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਣੇ ਵੀਰ ਨਾਲ, ਇਹਨਾਂ ਪਸ਼ੂਆਂ ਟੇਰ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਭਿੰਡਰ ਸਾਹਿਬ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਠਾਕ ਜੀ।
ਤੇ ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਹੈਗੇ ਆ ਨੌ ਦਸ ਡੰਗਰ ਆ।
ਠੀਕ ਆ।
ਹਾਂਜੀ।
ਐਡਰੈਸ ਦੱਸ ਦਿਓ ਇੱਕ ਵਾਰ ਜੀ।
ਐਡਰੈਸ ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ, ਸ਼ਹਿਰ ਗੁਰੂ ਕਾ ਜੰਡਿਆਲਾ ਦੇ ਲਾਗੇ ਪਿੰਡ ਧੀਰੇਕੋਟ ਆ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਜੀ।
ਨਾਮ ਹੈਗਾ ਜਤਿੰਦਰ ਸਿੰਘ, ਫੋਨ ਨੰਬਰ ਹੈਗਾ ਸੱਤਰ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ, ਇੱਕ ਨੰਬਰ ਹੋ ਰਿਹਾ ਨੜਿਨਵੇਂ ਅੱਠ ਪਚਾਸੀ ਤਰਵੰਜਾ ਅੱਠ ਸੌ ਗਿਆਰਾਂ।
ਠੀਕ ਆ।
ਹਾਂਜੀ।
ਤੇ ਸ਼ੁਰੂਆਤ ਮੱਝ ਤੋਂ ਹੀ ਕਰੀਏ ਜੀ?
ਹਾਂਜੀ ਹਾਂਜੀ, ਮੱਝਾਂ ਤੋਂ।
ਵੱਡੀ ਮੱਝ ਆ ਜੀ, ਸੋਹਣੀ ਸੁਨੱਖੀ ਪੂਰੀ ਆ।
ਹਾਂਜੀ ਹਾਂਜੀ।
ਤੁਹਾਡੇ ਨੂੰ ਕਾਇਮ ਆ ਨਾ ਪੂਰੀ?
ਹਾਂਜੀ ਹਾਂਜੀ, ਏਦਾਂ ਜਾਓ ਠੀਕ।
ਕਿੰਨੇ ਕੁ ਦਿਨ ਲੈ ਜੂ?
ਦਿਨ ਦੇ ਅੱਠ ਰਹਿੰਦੇ ਵੀਰੇ ਦਾ।
ਅੱਛਾ, ਅੱਠ ਰੇ।
ਹਾਂ, ਅੱਠ ਦਿਨ ਉੱਦਾਂ ਰਹਿੰਦੇ। ਹਾਂਜੀ।
ਸੂਆ ਇਹਦਾ ਕਿੰਨਵਾ ਵਾ?
ਸੂਆ ਦੂਜਾ ਸੂਆ ਹੋਊਗਾ ਤੇ ਤੀਜਾ ਲਾ ਕੇ ਚੱਲੇ ਕੋ ਭਰਾ।
ਆਹ ਵੇਖੋ ਜੀ, ਪੂਰੀ ਕਾਇਮ ਆ। ਭਲਾ ਲਾ ਦੋ, ਲਾ ਦੋ ਜੀ, ਲਾ ਦੋ।
ਆ ਮਾੜੀ ਲਾ ਦੀ ਉੱਤੋਂ ਆ, ਕੋਈ ਇਹਨਾਂ ਕਵੇ ਤੁਸੀਂ ਵੀ
ਪੂਰੇ ਚੰਗੇ ਵਜਨ ਦੀ ਮਾਲਕ ਆ ਹਨਾ।
ਹਾਂ ਹਾਂ, ਬਹੁਤ ਭਾਰੀ ਆ ਮੈਂ।
ਆਹ ਵੇਖੋ, ਭਾਰੀ ਪੂਰੀ ਚੰਗੀ, ਸੋਹਣੀ ਸੁਨੱਖੀ ਵੇਖੋ ਕਿੰਨੀ ਆ।
ਦੁੱਧ ਵੀ ਘਰ ਵਾਲੇ ਦੇ ਦੱਸਦੇ ਚੌਦਾਂ ਪੰਦਰਾਂ ਕਿਲੋ ਚੋਇਆ, ਬਾਕੀ ਇਹ ਦੁੱਧ ਸੇਵਾ ਦਾ।
ਠੀਕ ਆ।
ਹਾਂਜੀ। ਅਗਲੇ ਤੇ ਕਹਿ ਦਿੰਦੇ ਠੰਡੀ ਠੁੰਡੀ ਬੜੀ ਐ, ਏਦਾਂ ਭਾਵੇਂ ਥੱਲੇ ਬਹਿ ਜਾਓ, ਕੱਖ ਨਹੀਂ ਆਂਦੀ।
ਹਾਂਜੀ ਹਾਂਜੀ, ਕੁਆਲਿਟੀ ਵਾਲੀ ਆ, ਥਣ ਬੜਾ ਸੋਹਣਾ ਗੈਪ ਤੇ ਲੱਗਾ ਹੈ।
ਬਿਲਕੁਲ ਜੀ ਬਿਲਕੁਲ।
ਠੀਕ ਆ, ਕਰੋ ਚੈੱਕ ਜੀ।
ਐਵੇਂ ਏਦਾਂ ਏਦਾਂ ਨਹੀਂ ਕੁਛ ਆਂਦੀ ਨਹੀਂ, ਹਿਲਦੀ ਨਹੀਂ ਵੀਰ ਜੀ।
ਪੂਰੇ ਵੱਡੇ ਕੱਦ ਦੀ ਮਾਲਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਭਾਜੀ ਦੁੱਧ ਚਵਾਊਗੀ ਇਹ?
ਦੁੱਧ ਉਹਨਾਂ ਦੇ ਪੰਦਰਾਂ ਕਿਲੋ ਦੱਸਿਆ, ਚੌਦਾਂ ਕਿਲੋ ਕਹਿ ਕੇ ਵੀਰ ਜੀ ਲੈ ਜੂਗੇ।
ਅੱਛਾ,
ਹਾਂਜੀ। ਠੰਡੀ ਬੜੀ ਠੰਡੀ ਹੈ, ਨਹੀਂ ਕੋਈ ਕਮੀ।
ਥਣਾ ਥੁਣਾ ਦੀ ਕੋਈ ਬਾਤ ਘੱਟ ਨਹੀਂ ਹੈਗੀ?
ਹਾਂ, ਨਹੀਂ ਨਹੀਂ ਨਹੀਂ, ਥਣਾਂ ਦੀ ਗਰੰਟੀ ਆ ਵੀਰ ਜੀ। ਪਹਿਲੇ ਪਹਿਲੀ ਗੱਲ ਤੇ ਕੋਈ ਭੈਣ ਭਰਾ ਟਿੱਪ ਕੇ ਖੜੇ, ਜੇ ਨਾ ਕੋਈ ਖੜੂਗਾ ਵੀਡੀਓ ਕਾਲ ਤੇ ਟਪਾ ਦਾਂਗੇ, ਨਹੀਂ ਤੇ ਚਲੋ ਅਗਲਾ ਆਪਣੇ ਘਰ ਜਾ ਕੇ ਟਿੱਪ ਕੇ ਫਿਰ ਫਿਰ ਪੈਸੇ ਦੇ ਦੇ, ਆਪਾਂ ਇਹ ਕਰ ਸਕਦੇ ਹਾਂ।
ਹਾਂਜੀ, ਮੁੱਲ ਕਿੰਨਾ ਕਰਨਾ ਜੀ?
ਪਿੱਛਾ ਮਾਰਦੀ ਹੋਵੇ, ਦੰਦਾਂ ਦਾ ਕੋਈ ਫਾਲਟ ਹੋਵੇ ਤੇ ਜੇ ਥਣਾਂ 'ਚ ਕੋਈ ਹੋਵੇ, ਚਲੋ ਭੈਣ ਭਰਾ ਆਪ ਘਰੋਂ ਵਾਪਸ ਭੇਜ ਦੇ।
ਠੀਕ ਆ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਦੱਸੋ ਮੁੱਲ ਕਿੰਨਾ ਕਰਨਾ?
ਮੁੱਲ ਤੇ ਇਹੋ ਜਿਹੇ ਵੀਰ ਜੀ ਲੋਕ ਡੇਢ ਡੇਢ ਲੱਖ ਵੀ ਪਾਉਣ ਡਏ ਆ, ਆਪਾਂ ਇੱਕ ਵੀਹ ਪਾ ਦਾਂਗੇ।
ਹਾਂਜੀ ਹਾਂਜੀ, ਠੀਕ ਹੈ। ਛੋੜ ਕੇ ਨਹੀਂ ਕਰ ਦੋਗੇ?
ਛੋਟ ਇੱਥੋਂ ਕਰ ਦਾਂਗੇ, ਸੱਤ ਹਜ਼ਾਰ ਰੁਪਈਆ ਕਰ ਦਾਂਗੇ, ਇੱਕ ਤੇਰਾਂ ਦੀ ਦੇ ਦਾਂਗੇ।
ਸ ਇੱਕ ਤੇਰਾਂ ਦੀ। ਹੋਰ ਹੋ ਜੂ ਮੌਕੇ ਤੇ ਮਾਨਤਾਨ
ਲਾਸਟ ਵੀਰੇ ਇੱਕ ਗਿਆਰਾਂ ਦੀ ਮੈਂ ਹੋਣੀ।
ਇੱਕ ਹਜ਼ਾਰਾਂ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਇਹ ਆ ਕਿ ਸੋਹਣੀ ਆ, ਪਿੱਠ ਪੂੜਾ ਚੰਗਾ ਚੌੜਾ, ਲੇਵੇ ਦੇ ਉੱਤੇ ਨਾੜਾਂ ਵੇਖੋ ਬਰੀਕ ਬਰੀਕ ਕਿੰਨੀਆਂ ਵਾ।
ਬਹੁਤ ਸਾਫ ਵਿਰਲਾ ਦੇ ਥਣ ਲੱਗਾ, ਦੇਣ ਪੰਜ ਸੱਤ ਬਸ ਸਾਹਮਣੇ ਵਾਲੀ ਆ, ਹੋਰ ਨਹੀਂ ਕੋਈ ਚੱਕਰ।
ਹਾਂਜੀ ਜੀ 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 ਜੀ। ਦੂਜੇ ਨੰਬਰ ਵਾਲੀ ਬਾਰੇ ਦੱਸੀਏ।
ਹਾਂਜੀ, ਇਹ ਸੂਈ, ਬੱਚਾ ਨਹੀਂ ਹੈਗਾ ਵੀਰ ਜੀ ਇਹਦਾ।
ਅੱਛਾ, ਬੱਚਾ ਨਹੀਂ।
ਦੁੱਧ ਮੈਂ ਕੋ ਤੇਰਾਂ ਕਿਲੋ ਚਵਾ ਕੇ ਦਊਂਗਾ, ਤੇਰਾਂ ਕਿਲੋ ਦੁੱਧ ਚਵਾ ਕੇ ਦਊਂਗਾ।
ਅੱਛਾ, ਹੁਣ ਤੇਰਾਂ ਕਿਲੋ ਦੁੱਧ। ਠੀਕ ਆ
ਟੀਕਾ ਲਾ ਕੇ ਮਿਲਦੀ ਆ, ਟੀਕਾ ਮਾੜਾ ਜਿਹਾ ਲਾਉਣਾ ਪੈਂਦਾ, ਲੱਤ ਨਹੀਂ ਕੀ ਮਾਰਦੀ।
ਠੀਕ ਆ, ਲੱਤ ਨਹੀਂ ਮਾਰਦੀ।
ਹਾਂ ਹਾਂ, ਹਿਲਦੀ ਚਵਾ ਪਸਮਾ ਬਹੁਤ ਵਧੀਆ।
ਸੂਆ ਇਹਦਾ ਕਿੰਨਾ ਹੋਊਗਾ?
ਸੂਆ ਇਹ ਦੂਜਾ ਵੀਰ ਜੀ, ਨੀਲੀ ਦੀ ਵੀ ਮੈਂ ਆਉਂਦੀ ਜੀ।
ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਇਹਨੂੰ?
ਸੂਈ ਨੂੰ ਇਹਨੂੰ ਤੁਸੀਂ ਮਹੀਨਾ ਲਾ ਲੇ, ਦੋ ਲਾ ਲੇ, ਬਾਕੀ ਤੇਰਾਂ ਕਿਲੋ ਦੁੱਧ ਆ। ਮੈਂ ਕੋ ਇੰਨਾ ਚਿਰ ਵੀ ਨਹੀਂ ਹੋਇਆ ਹੁੰਦਾ ਹਨਾ। ਬੱਚਾ ਤਾਂ ਮੇਰੇ ਕੋਲ ਮਰਿਆ, ਇਹ ਡੇਢ ਮਹੀਨਾ ਸੂਈ ਹੋਇਆ ਜੇ।
ਠੀਕ ਹੈ ਠੀਕ ਹੈ। ਅੱਛਾ, ਡੇਢ ਮਹੀਨਾ ਹੋਇਆ ਸੂਈ ਨੂੰ। ਬਾਕੀ ਵੱਡੀ ਆ, ਚੰਗੀ ਸੋਹਣੀ ਆ ਜੀ। ਆਹ ਵੇਖੋ, ਇਹ ਲੇਵਾ ਚੰਗਾ ਸੋਹਣਾ ਵਾ। ਤੇਰਾਂ ਕਿਲੋ ਹੁਣ ਵੀਰ ਦੱਸਦਾ ਕਿ ਦੁੱਧ ਇਹਦੇ ਕੋਲ ਹਾਜ਼ਰ ਆ।
ਬਾਕੀ ਲੱਤ ਲੁੱਤ ਮਾਰਨ ਵਾਲੀ ਨਹੀਂ, ਏਦਾਂ ਗਾੜੀਆਂ ਫੜ ਕੇ ਬਹਿ ਜੇ। ਇਹ ਨਹੀਂ ਹੈਗਾ ਵੀ ਜੇ ਬੱਚਾ ਹੈ ਨਹੀਂ ਤੇ ਲੱਤਾਂ ਮਾਰੂਗੀ, ਇਹ ਕੰਮ ਨਹੀਂ ਹੈਗਾ ਮਾਸਾ ਵੀ।
ਹਾਂਜੀ ਹਾਂਜੀ, ਕੁਆਲਿਟੀ ਵਾਲੀ ਆ ਕੇ, ਬਾਕੀ ਦੁੱਧ ਵਾਲੀ ਸੋਹਣੀ ਆ।
ਮਾੜਾ ਫੜੀ ਗਾੜੀ, ਮਾੜਾ ਚੁੱਕਾ, ਏਦਾਂ ਹੀ ਬਹਿ ਜਾਓ ਕਿਤੇ ਆਖਣਾ ਥੋੜਾ ਕੁਛ ਨਹੀਂ।
ਠੀਕ ਆ, ਡਰਦੀ ਥੋੜਾ ਡਰਦੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਤੇ ਕੋਈ ਚੱਕਰ ਹੀ ਨਹੀਂ ਹੈ, ਇਹੋ ਜਿਹੀ ਗੱਲ ਥੋੜਾ ਵਾ ਵੀ ਲੱਤਾਂ ਮਾਰੂ ਕੋਈ ਗੱਲ।
ਠੀਕ ਹੈ, ਚਲੋ ਕੋਈ ਨਹੀਂ।
ਅਜੇ ਕਿਹੜਾ ਪਹਾੜਾ ਪਾਇਆ ਤਾਂ ਪਹਾੜਾ ਪਾ ਕੇ ਚੋਨੇ।
ਅੱਛਾ, ਪਹਾੜਾ ਪਾ ਕੇ ਚਵਾਈ ਕਰਦੇ।
ਹਾਂਜੀ ਹਾਂਜੀ, ਪਾ ਕੇ ਮਾੜਾ ਮੋਟਾ ਪਹਾੜਾ ਫੇਰ ਚੋਨੇ।
ਤੇ ਮੁੱਲ ਕਿੰਨਾ ਕਰਨਾ ਵੀਰ ਜੀ?
ਮੁੱਲ ਵੀ ਜਿਹਦਾ ਪਚਾਨਵੇਂ ਹਜ਼ਾਰ ਕਰਦੇ ਆ
ਦਓਗੇ ਕਿੰਨੇ ਕੁ ਦੀ?
ਤੇ ਲਾਸਟ ਵੀਰੇ ਪਚਾਸੀ ਹਜ਼ਾਰ ਦੀ ਹੋਣੀ।
ਛੋੜ ਹੋ ਜੂ ਪਚਾਸੀ ਚੋਂ?
ਪਚਾਸੀ ਥੋੜੀ ਵਾਲੀ ਹੋਣੀ, ਜ਼ਿਆਦਾ ਨਹੀਂ ਹੋਣੀ।
ਠੀਕ, ਬਾਕੀ ਚੰਗੀ ਆ, ਵੱਡੀ ਆ, ਛੋਟੀ ਨਹੀਂ ਗੀ, ਚੰਗੀ ਕੁਆਲਿਟੀ ਵਾਲੀ ਆ।
ਹਾਂਜੀ ਹਾਂਜੀ, ਦੁੱਧ ਕੋਈ ਭੈਣ ਭਰਾ ਭਾਵੇਂ ਤੇਰਾਂ ਕਿਲੋ ਚਵਾ ਕੇ ਦਵਾਂਗੇ, ਦੋ ਡੰਗ ਆਪਣੀ ਚੋਲੇ ਆ ਕੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ। ਬਾਕੀ ਸੋਹਣੀ ਵੇਖੋ ਕਿੰਨੀ ਆ, ਚੰਗੀ ਸੋਹਣੀ ਆ ਜੀ।
ਹਾਂਜੀ ਹਾਂਜੀ, ਸਾਫ ਸੁਥਰੀ ਆ, ਵਿਰਲਾ ਦੇ ਥਣ ਲੱਗਾ।
ਥਾਣ ਥੁਣ ਥਣਾ ਦੀ ਵੀਰ ਜੀ ਬਾਤ ਕੱਢ ਦੇਣੀ ਆ ਕੋਈ?
ਨਹੀਂ ਨਹੀਂ, ਬਾਹਰ ਘਾਟ ਨਹੀਂ, ਬਰਾਬਰ ਆ, ਚਵਾ ਪਸਮਾ ਵਧੀਆ, ਕੋਈ ਭੂਲ ਛੱਟਾ ਨਹੀਂ ਜੇ।
ਠੀਕ ਆ।
ਹਾਂਜੀ ਹਾਂਜੀ, ਗੱਭਣਿਆ ਬੱਚਾ।
ਅਗਲੀ ਗੱਭਣ ਆ ਗਈ ਜੀ, ਤੋਰ ਲਓ ਭਾਜੀ ਇਹਨੂੰ ਵੀ। ਗੱਭਣ ਆ ਜੀ। ਇਹ ਕਿਹੜੀ ਨਸਲ ਵੀਰ ਜੀ ਇਹ?
ਇਹਦਾ ਨਹੀਂ ਪਤਾ, ਇਹ ਕੋਈ ਆਪਣੇ ਹਿਸਾਬ ਨਾਲ ਸਾਹੀਵਾਲ ਕ੍ਰੋਸ ਆ।
ਹਾਂ, ਕਾਲੀ ਚਿੱਟੀ ਕਹਿ ਦਈਏ ਆਪਾਂ
ਆਹ ਕਾਲੀ ਚਿੱਟੀ ਕਹਿ ਦਾਂਗਾ, ਆਪਣੇ ਹਿਸਾਬ ਨਾਲ ਹਿਸਾਬ ਲਾ ਲੇ ਵੀਰ।
ਹਨਾ, ਆਪਾਂ ਰੰਗ ਦੱਸ ਸਕਦੇ, ਨਸਲ ਆਪੇ ਪਛਾਣ ਲੈਣ।
ਨਾ ਤੇ ਰੰਗ ਨਸਲ ਆਪੇ ਪਛਾਣ ਲੈਣਾ। ਬਾਕੀ ਠੰਡੀ ਬਹੁਤ ਜ਼ਿਆਦੀ ਹੈ, ਇੱਥੇ ਖਿਲਾਰ ਦੀ ਮਾੜੀ ਹੈ।
ਠੀਕ ਆ। ਥਾਣ ਵੇਖੋ ਕਿੱਡਾ ਸੋਹਣਾ ਲੱਗਾ ਜੀ।
ਠੰਡੀ ਇੰਨੀ ਕੁ ਜ਼ਿਆਦੀ ਆ, ਕਰਮਾਂ ਵਾਲੀ, ਆਖਣਾ ਥੋੜਾ ਕੱਖ ਵੀ।
ਗਾਜਰ ਥਾਣਾ ਇਹ ਕਿਹੜਾ ਏ?
ਇਹ ਗਾਜਰੀ ਥਾਣਿਆ, ਬੜੀ ਬੜੀ ਵਧੀਆ, ਬਹੁਤ ਸੋਹਣੀ ਭਾਵੇਂ ਘਰ ਚੋਂ ਹਜੇ ਗੱਭਣਿਆ, ਕਿਤੇ ਹਿੱਲਣਾ ਥੋੜਾ ਇਹਨੇ।
ਠੀਕ ਆ, ਗੱਬਣ ਆ ਇਹਦੇ। ਹਾਂਜੀ ਹਾਂਜੀ, ਠੰਡੀ ਧੀਰੀ ਆ ਵੇਖੋ ਜੀ।
ਹਾਂਜੀ ਹਾਂਜੀ, ਠੰਡੀ ਬਹੁਤ ਹੈ।
ਲੈ ਜਾਓ ਵੀਰ ਜੀ।
ਨਹੀਂ ਤੇ ਸਾਹੀਵਾਲ ਪੱਕ ਥੋੜਾ ਗਰਮ ਨਿਕਲਦਾ, ਠੰਡੀ ਬਹੁਤ ਜ਼ਿਆਦੀ ਹੈ।
ਬਾਕੀ ਦੁੱਧ ਵੀ ਚਿੱਟਾ ਹੋਣਾ ਇਹਦਾ ਕਿ ਨਹੀਂ?
ਹਾਂਜੀ ਹਾਂਜੀ, ਚਿੱਟਾ ਵੀ ਚਵਾਊਗੀ, ਬਹੁਤ ਵਧੀਆ।
ਠੀਕ ਆ।
ਘਰ ਚ ਉਹਨੂੰ ਬਾਹਲੀ ਵਧੀਆ ਵੀਰ, ਹੁਣ ਗਾੜੀ ਗਰਮੀਆਂ ਦੇ ਤੋਹਫੇ ਹੀ ਇਹ ਆ, ਗਰਮੀਆਂ ਚੋਣੀਆਂ ਇਹੋ ਚਾਹੀਦੀਆਂ ਗਾੜੀ।
ਹਾਂਜੀ ਹਾਂਜੀ ਜੀ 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 ਜੀ। ਬਾਕੀ ਗਰਮੀ ਦੀ ਵੀ ਪਰਵਾਹ ਨਹੀਂ ਕਰਦੀਆਂ ਨਾ ਇਹ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ। ਬਾਹਰ ਨਾ ਬੰਨੀ ਜਾਈਏ। ਹਾਂ, ਨਹੀਂ ਬਾਹਰ ਬੰਦੇ ਆ।
ਕੋਈ ਨਹੀਂ, ਬਾਹਰ ਅਗਲੀ ਬਾਹਰ ਬੰਨ ਦਿਓ ਭਾਵੇਂ ਇਹਨੂੰ ਬਾਹਰ ਬੰਨ ਦਿਓ।
ਇਹਨੂੰ ਬਾਹਰ ਬੰਨ੍ਹਦੇ ਆ।
ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਇੱਥੇ ਡੱਕੀ ਹੋਣੀ ਕਿੱਦਾਂ?
ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਪੰਦਰਾਂ ਕਿਲੋ ਤੇ ਚਵਾਊਗੀ ਸੌਖਾ, ਇੰਨੀ ਪੋਲੀ ਪਾਲੀ ਆ।
ਮੁੱਲ ਕਿੰਨਾ ਕਰਨਾ?
ਮੁੱਲ ਤੇ ਵੀਰ ਜੀ ਲਾਸਟ ਪੈਂਹਠ ਹਜ਼ਾਰ ਰੁਪਈਆ ਦਾ ਕਰਦੇ ਆ, ਉਹ ਤੋਂ ਦੋ ਹਜ਼ਾਰ ਮਾਨ ਕਰਦਾ।
ਇਹ ਤਰੇਹਠ ਹਜ਼ਾਰ ਦੀ।
ਹਾਂ, ਤਰੇਹਠ ਦੇ ਦਾਂਗੇ, ਤਰੇਹਠ ਚੋਂ ਕਰ ਦਾਂਗੇ, ਹਜ਼ਾਰ ਹੋਰ ਕਰ ਦਾਂਗੇ, ਬਾਹਠ ਦੇ ਦਾਂਗੇ।
ਠੀਕ ਹੈ, ਬਾਕੀ ਮੌਕੇ ਤੇ ਕਰਦੇ ਛੋੜ ਛਾੜ ਹੈ। ਬਾੜ ਦੀ ਫੋਨ ਲਾ ਲਿਓ, ਕੋਈ ਨਹੀਂ, ਹੋਰ ਹੋ ਜਾਊਗੀ ਥੋੜੀ ਬਹੁਤੀ।
ਹਾਂਜੀ, ਉਹ ਚੋਂ ਵੀ ਕਰ ਦਾਂਗੇ ਮਾਨ।
ਅੱਗੇ ਸੂਈ ਆ ਗਈ।
ਹਾਂਜੀ, ਸੂਈ
ਕਿੰਨੇ ਕੁ ਦਿਨਾਂ ਦੀ ਸੂਈ ਵੀਰ ਜੀ ਇਹ?
ਇਹ ਅੱਜ ਚੌਥਾ ਦਿਨ ਜੇ ਸੂਈ ਨੂੰ।
ਚੌਥਾ ਦਿਨ।
ਹਾਂਜੀ ਹਾਂਜੀ, ਬੜੀ ਬੜੀ ਜਾਤ ਨਸਲ ਵਾਲੀ, ਕਾਲੀ ਚਿੱਟੀ ਡੱਬੀ ਖੜੱਬੀ, ਇਹ ਜਾਤ ਨਸਲ ਵਾਲੀ ਪਿਓਰੀ ਪਿਓਰ, ਹੁਣ ਪਤਾ ਨਹੀਂ ਐਚ ਐਫ ਹੈ ਕਿ ਕਿਹੜੀ ਹੈ।
ਡੱਬੀ ਆ ਵੇ ਹਨਾ, ਕਾਲੀ ਚਿੱਟੀ ਹੈ ਵੀ। ਹਾਂਜੀ, ਕਮੈਂਟ ਕਰਕੇ ਦੱਸ ਦੇਣ ਭੈਣ ਭਰਾ ਹਨਾ।
ਉਹ ਕਈ ਨਹੀਂ, ਉਹਨਾਂ ਨੂੰ ਜ਼ਿਆਦਾ ਪਤਾ।
ਕਈ ਕਈ ਵਾਰ ਨਾ ਆਪਾਂ ਨਸਲ ਕਹਿ ਦਿੰਦੇ ਹੋਰ ਆ ਤੇ ਉਹ ਮੁੜ ਕੇ ਹੋਰ ਦੱਸਦੇ ਆ ਵੀ ਆਹ ਵਾ।
ਹਾਂਜੀ, ਉਹ ਫਿਰ ਗਾੜੀ ਕਹਿ ਦੇ ਹੋਰ ਦੱਸਦੇ ਆ। ਨਹੀਂ, ਆਪਣੇ ਹਿਸਾਬ ਨਾਲ ਚੱਲੇ ਕੋਈ ਭੈਣ ਭਰਾ।
ਤੇ ਹਾਂ, ਆਪਣੀ ਮਰਜ਼ੀ ਕਰਨ, ਜਿਹੜੀ ਨਸਲ ਸਮਝਣੇ ਸਮਝੀ ਜਾਣ, ਆਪਾਂ ਦਿਖਾਉਣੀ ਆ ਬਸ।
ਹਾਂਜੀ, ਬਿਲਕੁਲ ਦਿਖਾਉਣੀ ਦਿਖਾਉਣੀ। ਇਸ ਟਾਈਮ ਦੁੱਧ ਵੀ ਜੀ ਚੌਦਾਂ ਕਿਲੋ ਆ, ਬਾਕੀ ਹੋਰ ਦੋ ਚਾਰ ਦਿਨ ਸਾਂਭਿਆ ਵੱਧ ਵੀ ਵੱਧ ਜੂਗੀ, ਜੇ ਨਹੀਂ ਸਾਂਭ ਕਰੂਗਾ ਤੇ ਘਟ ਜੂਗੀ।
ਚੌਦਾਂ ਕਿਲੋ, ਠੀਕ ਆ। ਜਾਣ ਦੋ। ਥਣ ਬੜੇ ਸੋਹਣੇ ਲੱਗੇ ਇਹਨੂੰ ਵੀ ਹਨਾ।
ਹਾਂਜੀ, ਜ਼ਿਆਦਾ ਬੱਚੇ ਦਾ ਬਾਹਲਾ ਕਰਦੀ, ਫਿਰ ਬੱਚੇ ਦੇ ਭੱਜਣਾ ਉੱਥੇ ਬੰਦੀ ਬੱਚੇ ਦੇ ਬੱਚਾ ਵੀ ਜੀ।
ਬੱਚਾ ਕੀ ਦਿੱਤਾ ਇਹਨੇ? ਵੱਛਾ ਦਿੱਤਾ ਇਹਨੇ। ਠੀਕ ਆ, ਅਜੇ ਨਾੜੂ ਤੇ ਹੀ ਆ ਬੱਚਾ।
ਹਾਂਜੀ ਹਾਂਜੀ,
ਤੇ ਕਿੰਨਾ ਕੁ ਬਾਈ ਦੁੱਧ ਕਰ ਜੂਗੀ ਇਹ?
ਦੁੱਧ ਵੀਰ ਜੀ ਸਤਾਰਾਂ ਅਠਾਰਾਂ ਕਿਲੋ ਚੰਗੀ ਸਾਂਭ ਹੋਈ ਤੇ ਕਰ ਜੂਗੀ, ਬਾਕੀ ਆਪਣੀ ਸਾਂਭ ਤੇ ਆਪਾਂ ਤੇ ਚੌਦਾਂ ਕਿਲੋ ਚਵਾ ਕੇ ਦੇਵਾਂਗੇ ਆਪਣੇ ਕੋਲ ਜਿੰਨਾ ਇਸ ਟਾਈਮ।
ਠੀਕ ਆ, ਠੀਕ ਹੈ ਜੀ।
ਕੱਲ ਬੋਲੀ ਬਣੀ ਸੀ, ਅੱਜ ਦਾ ਹੁਣ ਕਹਿ ਨਹੀਂ ਸਕਦੇ।
ਤੇ ਕਿੰਨਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਇਹਦਾ ਸੱਤਰ ਹਜ਼ਾਰ ਰੁਪਇਆ ਕਰਦੇ ਆ,
ਦੋਗੇ ਕਿੰਨੇ ਕੁ ਦੀ?
ਇਹ ਵੀਰ ਜੀ ਦੇ ਦਾਂਗੇ ਤਰੇਹਠ ਦੀ, ਤਰੇਹਠ ਤੋਂ ਹਜ਼ਾਰ ਮਾਣ ਹੋਣਾ, ਬਾਹਠ ਦੀ ਹੋਣੀ ਲਾਸਟ,
ਹੋਰ ਹੋ ਜੂ ਮਾਣ ਤਾਣ? ਠੀਕ ਹੈ ਜੀ, ਲਾ ਲਿਓ ਫੋਨ ਵੀਰ ਨੂੰ। ਸੋਹਣੀ ਸੁਨੱਖੀ ਪੂਰੀ ਆ, ਦੂਜੇ ਬੰਨੇ ਡੱਬ ਸੋਹਣਾ ਵਾ।
ਬਾਹਠ ਦੀ ਦੇ ਦਾਂਗੇ। ਹਾਂਜੀ ਹਾਂਜੀ,
ਅੱਗੇ ਆ ਗਈ, ਇਹ ਕਿਹੜੀ ਨਸਲ ਆ ਵੀਰ ਜੀ ਦੱਸੋ?
ਪਤਾ ਨਹੀਂ ਐਰ ਸ਼ਹਿਰ ਆ ਕਿ ਸਾਹੀਵਾਲ ਆ, ਰੱਬ ਜਾਣੇ ਹੁਣ ਕਿਹੜੀ ਜੇ।
ਅੱਛਾ,
ਕੋਈ ਲਾਲ ਡੱਬੀ ਨੂੰ ਐਰ ਸ਼ਹਿਰ ਕਹਿ ਦਿੰਦਾ ਵਾ, ਸਾਹੀਵਾਲ ਪੱਖ ਵੀ ਹੈਗਾ ਵਾ, ਜਰਸੀ ਪੱਖ ਵੀ ਹੈਗਾ ਵਾ, ਬਾਕੀ ਆਪਣਾ ਕੋਈ ਹਿਸਾਬ ਕਿਤਾਬ ਲਾ ਦੇ ਵੀਰ।
ਠੀਕ ਹੈ ਜੀ। ਕਿੰਨੇ ਕੁ ਦਿਨਾਂ ਦੀ ਸੂਈ ਹੈ ਇਹ?
ਇਹਨੂੰ ਪੰਜ ਪੰਜਵਾਂ ਛੇਵਾਂ ਦਿਨ ਆ।
ਅੱਛਾ, ਬੱਚਾ ਕੀ ਮਗਰ ਦੇ?
ਹਾਂਜੀ, ਬੱਚਾ ਬੱਚਾ ਵੀਰ ਜੀ, ਪਿਛਲੀ ਵੀਡੀਓ ਸਭ ਅੱਛੀਆਂ ਸੀ,
ਵੱਛਾ ਦਿੱਤਾ ਇਹਨੇ ਵੀ। ਠੀਕ ਹੈ,
ਬਾਅਦ ਉਧਰ ਕਰਦੇ।
ਕਰੋ ਚੈੱਕ ਜੀ। ਬਾਕੀ ਦੁੱਧ ਦੁੱਧ ਇਹਦਾ ਵੀ ਚਿੱਟਾ ਹੋਣਾ ਨਾ।
ਇਸ ਟਾਈਮ ਦੁੱਧ ਇਹਦੇ ਕੋਲ ਬਾਰਾਂ ਕਿਲੋ ਜੇ। ਹਾਂਜੀ ਹਾਂਜੀ, ਚਿੱਟਾ ਵੀਰ ਜੀ, ਚਿੱਟਾ ਬਾਰਾਂ ਕਿਲੋ ਦੁੱਧ ਜੇ,
ਆਹ ਵੇਖੋ ਜੀ। ਹਾਂਜੀ, ਥਣ ਬੜਾ ਸੋਹਣਾ ਲੱਗਾ, ਚੰਗੀ ਕੁਆਲਿਟੀ ਵਾਲਾ।
ਬਹੁਤ ਜ਼ਿਆਦਾ ਕੁਆਲਿਟੀ ਦਾ।
ਜਾਣ ਦੋ ਭਾਜੀ, ਲੈ ਜਾਓ ਅੰਦਰ।
ਉਹ ਮੱਝ ਵੱਡੀ ਆ ਤੇ ਰਾਹ ਚੜਦੀ ਆ ਫਿਰ,
ਹਾਂਜੀ ਹਾਂਜੀ, ਪੂਰੇ ਵੱਡੇ ਕਰਦੀ ਮਾਲਕ ਮੱਝ।
ਬਹੁਤ ਬਹੁਤ ਭਾਰੀ ਹੈ।
ਤੇ ਕਿੰਨਾ ਕੁ ਭਾਜੀ ਇਹ ਦੁੱਧ ਚ ਆ ਜੂਗੀ?
ਦੁੱਧ ਇਹਦੇ ਪੰਦਰਾਂ ਸੋਲਾਂ ਕਿਲੋ ਚ ਆਉਣਾ ਤੋਂ, ਗਿਆਰਾਂ ਬਾਰਾਂ ਕਿਲੋ ਵੀਰ ਜੀ ਹੁਣ ਵੀ ਹੈਗਾ ਤੇ ਬਾਰਾਂ ਬਾਰਾਂ ਕਿਲੋ ਹੁਣ ਵੀ ਹੈਗਾ ਦੁੱਧ, ਬੱਚਾ ਮਗਰ ਆ।
ਠੀਕ ਆ। ਅੱਛਾ, ਗਿਆਰਾਂ ਬਾਰਾਂ ਵੱਛਾ ਮਗਰਿਆ ਹਨਾ। ਠੀਕ ਆ।
ਹਾਂਜੀ,
ਤੇ ਮੁੱਲ ਕਿੰਨਾ ਕਰਨਾ ਜੀ?
ਇਹ ਦੇ ਦਾਂਗੇ ਉਦਾਂ ਦੇ ਮੁੱਲ ਸੱਠ ਹਜ਼ਾਰ ਰੁਪਇਆ ਕਰਦੇ ਆ, ਪਰ ਜਿਹੜੀ ਲਾਸਟ ਤੇ ਸਾਢੇ ਬਵੰਜਾ ਦੀ ਹੋਣੀ ਹੈ, ਸਾਢੇ ਬਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਸਾਢੇ ਬਵੰਜਾ ਹਜ਼ਾਰ ਦੀ।
ਉਹ ਚੋਂ ਕਰ ਦਾਂਗੇ ਥੋੜਾ ਬੜਾ ਹਜ਼ਾਰ ਮਾਨ ਕਰ ਦਾਂਗੇ, ਸਾਢੇ ਬਵੰਜਾ ਦੀ ਦੇ ਦਾਂਗੇ।
ਠੀਕ ਠੀਕ ਹੈ ਜੀ। ਫੋਨ ਲਾਇਓ ਵੀਰ ਨੂੰ, ਸੂਈ ਤਾਜੀ ਆ ਹਨਾ।
ਹਾਂਜੀ, ਸੂਈ ਤਾਜੀ, ਸੂਈ ਤਾਜੀ।
ਬਾਕੀ ਥਣ ਥੁਣ ਸੋਹਣਾ ਲੱਗਾ। ਰੱਸੀ ਪਾ ਕੇ ਚਵਾਈ ਕਰਦੇ ਕਿੱਦਾਂ ਜੀ?
ਹਾਂਜੀ, ਰੱਸੀ ਪਾ ਕੇ।
ਥਣਾਂ ਦੀ ਬਾਤ ਕਰ।
ਅੱਛਾ, ਇਹ ਸੱਚ ਇੱਕ ਹੋਰ ਗੱਲ ਆ, ਇਹ ਪਹਾੜਾ ਪਾ ਕੇ ਮਿਲਦੀ ਜੇ।
ਅੱਛਾ, ਪਾੜਾ ਪਾ ਕੇ।
ਹਾਂਜੀ ਹਾਂਜੀ, ਪਹਾੜਾ ਪਾ, ਰੱਸੀ ਪਾ ਕੇ ਪਹਾੜਾ ਪਾ ਕੇ ਮਿਲਦੀ ਜੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਪਰ ਆਦਤ ਪਈ ਹੁੰਦੀ ਕਈ ਪਿਛਲੇ ਸੂਏ ਦੀ ਡੰਗਰ ਨੂੰ, ਆਪਾਂ ਜੋ ਸਪਾਈ ਆ।
ਥਣਾਂ ਦੀ ਬਾਤ ਕੱਢ ਦੇਣੀ ਹੈ ਕੋਈ?
ਨਾ ਨਾ ਨਾ, ਥਣਾਂ ਦੀ ਕੋਈ ਬਾਤ ਘਾਟ ਨਹੀਂ, ਚਵਾ ਪਸਮਾ ਪੋਲਾ ਹੋਊਗਾ।
ਠੀਕ ਹੈ ਜੀ। ਅੱਗੇ ਵੱਡੀ ਵਹਿੜ ਆ ਗਈ ਹਨਾ ਜੀ। ਇਹਦਾ ਸੂਆ ਕਿੰਨਾ ਭਾਜੀ?
ਇਹਦਾ ਤੀਜਾ ਸੂਆ ਹੋਣਾ ਵੀਰ ਜੀ, ਬੱਚਾ ਇਹ ਵੀ ਬੱਚਾ ਹੀ ਆ, ਇਹ ਬੜਾ ਤਗੜਾ ਬੱਚਾ ਇਹਦਾ।
ਬੱਚਾ ਵੱਛਾ ਮਗਰਿਆ। ਤੀਜਾ ਸੂਆ, ਮਗਰ ਵੱਛਾ।
ਹਾਂਜੀ,
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਨੂੰ ਅੱਜ ਤੀਜਾ ਦਿਨ ਜੇ, ਤੀਜਾ ਦਿਨ।
ਅੱਛਾ, ਤੀਜਾ ਦਿਨ।
ਆਹ ਵੇਖੋ, ਕਰੋ ਚੈੱਕ, ਕੱਦ ਪੂਰਾ ਵੱਡਾ ਵਾ। ਥਣ ਵੇਖੋ ਕਿੱਡੇ ਸੋਹਣੇ ਲੱਗੇ ਇਹਨੂੰ ਵੀ, ਚੰਗੀ ਕੁਆਲਿਟੀ ਵਾਲੇ ਥਣ ਲੱਗੇ ਆ। ਬੇਲ ਦੀ ਵੀ ਕਾਫੀ ਲੰਮੀ ਆ,
ਹਾਂਜੀ, ਬਹੁਤ ਜ਼ਿਆਦਾ ਵੱਡੀ ਆ, ਵੱਡੀ ਬੱਚੀ ਸਾਂਭਣ ਖਣੋ ਥੋੜੀ ਰਹਿ ਗਈ ਆ।
ਮੋ ਮੋਟਾ ਮੋਟਾ ਥਣ ਲੱਗਾ ਜੀ।
ਵੇਖੋ ਪੂਰਾ ਮੋਟਾ ਚਵਾ ਪਸਮਾ ਬਾਹਲਾ ਵਧੀਆ ਜੀ।
ਆਹ ਵੇਖੋ, ਕਰੋ ਚੈੱਕ।
ਉਹ ਰੀਪਰ ਦਾ ਵੀ ਚੇਤਾ ਆ ਗਿਆ, ਰੀਪਰ ਵੀ ਆਪਾਂ ਪਾ ਦੇਣਾ, ਠੇਕੇ ਦੇ ਦੇ ਦੇਣਾ ਵਰਗਾ।
ਅੱਛਾ,
ਹਾਂਜੀ, ਵੀਡੀਓ ਤੇ ਪਾ ਦਾਂਗੇ।
ਕੋਈ ਨਹੀਂ ਕੋਈ ਨਹੀਂ, ਫੋਨ ਲਾ ਲੈ ਕੇ ਜਿਹੜਾ ਵੀਡੀਓ ਵੇਂਦਾ ਰੀਪਰ ਵਾਸਤੇ ਵੀ।
ਹਾਂਜੀ, ਹਾਂਜੀ, ਲੱਗ ਲੱਗ ਕੇ ਦਸ ਪੰਦਰਾਂ ਵੀਹਾਂ ਪਿੰਡਾਂ 'ਚ ਲੱਗ ਲੱਗ ਕੇ ਦੇਣਾ ਦੂਰ ਨਹੀਂ ਡੰਗਰ ਤੇ ਚੱਲ ਦੂਰ ਭੇਜੀ ਦੇ, ਕਿਹੜੀ ਗੱਲ ਆ।
ਠੀਕ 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 ਆ। ਹੂੰ ਥਣਾ ਦੀ ਵਾਹ ਬਾਤ ਕੱਢ ਨਹੀਂ ਹੈਗੀ ਵੀਰ ਜੀ ਕੋਈ?
ਉਹ ਜ਼ਿੰਮੇਵਾਰੀ ਵੀ ਮੈਂ ਨਾ ਵੀ ਥਣ ਬਰਾਬਰ, ਚਵਾਈ ਬਰਾਬਰ, ਬਹੁਤ ਵਧੀਆ।
ਰੱਸੀ ਪਾ ਕੇ ਜਾਂ ਬਿਨਾਂ ਰੱਸੀ ਤੋਂ?
ਹਾਂ, ਨਹੀਂ ਨਹੀਂ, ਰੱਸੀ ਤੋਂ ਬਗੈਰ ਵੀ ਚੋਲੀ ਦੀ, ਰੱਸੀ ਤੋਂ ਪਾ ਕੇ, ਵੈਸੇ ਰੱਸੀ ਤੋਂ ਬਗੈਰ ਹੀ ਚੋਈ ਮੈਂ ਦੋ ਤਿੰਨ ਡੰਗ।
ਤੇ ਕਿੰਨਾ ਇਹਦਾ ਮੁੱਲ ਕਰਨਾ ਜੀ?
ਮੁੱਲ ਤੇ ਵੀਰ ਜੀ ਦਾ ਸੱਠ ਹਜ਼ਾਰ ਕਰਦੇ ਉਹਦਾ, ਦੇ ਦਾਂਗੇ ਸਤਵੰਜਾ ਹਜ਼ਾਰ ਦੀ।
ਤੇ ਦੋਗੇ ਕਿੰਨੇ ਕੁ? ਠੀਕ ਹੈ। ਦੁੱਧ ਕਿੰਨਾ ਕੁ ਚਵਾਊਗੀ ਇਹ?
ਦੋ ਦਿਨ ਨੇ ਪੰਦਰਾਂ ਸੋਲਾਂ ਕਿਲੋ ਚਵਾ ਦੇਣਾ ਸੌਖਾ।
ਹੁਣ ਕਿੰਨਾ?
ਹੁਣ ਇਸ ਟਾਈਮ ਦਸ ਕਿਲੋ ਬੋਲਾ ਜੀ, ਬੋਲਾ ਹੀ ਬਣ ਬੋਲਾ ਬਣੂਗਾ ਇਹਦਾ।
ਦਸ ਕਿਲੋ। ਬਾਕੀ ਥਣ ਬੜੇ ਮੋਟੇ ਮੋਟੇ ਲੱਗੇ ਆ ਜੀ ਇਹਨੂੰ।
ਹਾਂਜੀ, ਥਣ ਬਹੁਤ ਸੋਹਣੇ ਆ। ਉਹ ਚੋਂ ਵੀ ਮਾਨਤਾਨ ਵੀਰ ਜੀ ਕਰਦਾ, ਛਪੰਜਾ ਦੀ ਦੇ ਦਾਂਗੇ। ਉਹ ਚੋਂ ਕੋ ਭੈਣ ਭਰਾ ਮਾਨ ਨਾ ਮੰਗੂ ਕਰ ਲਾਂਗੇ, ਕੋਈ ਨਹੀਂ ਗੱਲ।
ਛਪੰਜਾ ਹਜ਼ਾਰ ਦੀ। ਠੀਕ ਆ। ਅੱਗੇ ਆ ਗਈ ਵੱਡੀ ਪੂਰੀ ਹਨਾ, ਕੱਦ ਪੂਰਾ ਵੱਡਾ ਇਹਦਾ।
ਹਾਂਜੀ ਹਾਂਜੀ, ਬਹੁਤ ਵੱਡੀ ਆ। ਹਾਂਜੀ,
ਇਹਦਾ ਸੂਆ ਕਿੰਨਾ ਵੀਰ ਜੀ?
ਸੂਆ ਇਹਦਾ ਦੂਜਾ ਹੀ ਆ।
ਅੱਛਾ, ਦੂਜਾ ਸੂਆ।
ਹਾਂ, ਦੂਜਾ ਸੂਆ ਸੂਣੀ ਹੈ।
ਪੂਰੇ ਵੱਡੇ ਕੱਦ ਦੀ ਮਾਲਕ ਆ। ਤੇ ਦੁੱਧ ਕਿੰਨੇ ਵਾਲੀ ਆ ਇਹ?
ਬਹੁਤ ਵੱਡੀ। ਦੁੱਧ ਵੀਰ ਜੀ ਇਹ ਕਿਸੇ ਬੰਦੇ ਨੇ ਲਈ ਸੀ ਉਦੋਂ ਚੌਵਾਂ ਮਹੀਨਿਆਂ ਦੀ ਗਾਂ ਗੱਭਣੀ ਤੇ ਸਤਾਈ ਕਿਲੋ ਦੁੱਧ ਸੀ ਗਾਂ। ਗਾੜੀ ਤੁਸੀਂ ਸਾਹਿਬ ਵਾਲੀ ਸੱਜਣ ਤੇ ਸਤਾਈ ਕਿਲੋ ਦੁੱਧ ਸੀ।
ਚੌਵਾਂ ਮਹੀਨਿਆਂ ਦੀ ਗੱਭਣ ਕੋਲ। ਠੀਕ ਆ
ਇਹ ਆਪਣੇ ਕੋਈ ਭੈਣ ਭਰਾ ਕੋਲ ਲਈ।
ਠੀਕ ਆ। ਪੂਰੇ ਵੱਡੇ ਕੱਦ ਦੀ ਮਾਲਕ, ਵੇਖੋ ਕਿੱਡੀ ਸੋਹਣੀ ਆ, ਚੰਗੀ ਕੁਆਲਿਟੀ ਵਾਲੀ ਆ ਜੀ।
ਅਜੇ ਸਾਂਭਣ ਵਾਲੀ ਆ, ਦੱਸ ਦੇਣਾ ਮਾੜੀ ਲੰਮੀ ਤੋਂ ਵਿਖਾਓ ਵੀ, ਲੰਬਾਈ ਵਿਖਾਓ ਕਿੰਨੀ ਗਾਂ ਦੀ।
ਹਾਂ ਵੇਖੋ ਜੀ, ਕਰੋ ਚੈੱਕ। ਹਾਂਜੀ ਹਾਂਜੀ, ਬੇਲ ਕਾਫੀ ਲੰਮੀ ਹੈ। ਛੋਟੇ ਹਾਥੀ ਚੱਲ ਜੂ ਕਿ ਨਹੀਂ?
ਕਰਿਆ ਲੰਮੀ ਨਹੀਂ ਆ, ਲੰਮੀ ਬੜੀ ਆ ਗਾਂ,
ਘੁਮਾ ਲਓ ਭਾਜੀ।
ਲੰਬਾਈ ਬੜੀ ਆ, ਵੱਡੀ ਬੜੀ ਗਾਂ, ਛੋਟੀ ਨਹੀਂ ਆ।
ਬਾਕੀ ਲੇਵੇ ਦੇ ਉੱਤੇ ਸਾਰੇ ਦੇ ਉੱਤੇ,
ਬਾਕੀ ਜ਼ਿਆਦਾ ਨਹੀਂ, ਚਾਲੀ ਕਿਲੋ ਦੁੱਧ ਵੀਰ ਜੀ ਇਹੋ ਜਿਹੀ ਗਾਂ ਨੂੰ ਆਂਦਾ ਵੀ ਕੀ ਆ, ਪੈਂਤੀ ਤੋਂ ਚਾਲੀ ਕਿਲੋ ਦੁੱਧ ਕੁਛ ਵੀ ਨਹੀਂ ਆਂਦਾ, ਏਡੀ ਵੱਡੀ ਗਾਂ ਛੋਟੀ ਆ।
ਹਾਂਜੀ, ਸਾਰੇ ਲੇਵੇ ਦੇ ਉੱਤੇ ਬਰੀਕ ਬਰੀਕ ਨਾੜਾਂ ਹੈਗੀਆਂ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਵੀਰ ਜੀ।
ਦਿਨ ਕਿੰਨੇ ਖੜਦੀ ਐ?
ਜੇ ਨਾ ਜੇ ਦਸ ਲੈ ਗਏ ਵੀਰ ਜੀ ਨੇ, ਇਹ ਬਾਨੀ ਬਹੁਤ ਜ਼ਿਆਦੀ ਆ।
ਠੀਕ ਹੈ, ਦਸ ਦਸ ਦਿਨ ਲੈ ਜਾਓ। ਇਹ ਲੇਵਾ ਵੇਖੋ, ਲੇਵੇ ਦੇ ਉੱਤੇ ਨਾੜਾਂ ਵੇਖੋ ਕਿੱਡੀਆਂ ਸੋਹਣੀਆਂ।
ਹਾਂ, ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਬਣ ਜਾਣੀ।
ਆਹ ਵੇਖੋ, ਕਰੋ ਚੈੱਕ ਜੀ।
ਹਾਂਜੀ, ਥਣ ਵਿਖਾਓ ਕਿੱਡਾ ਵਧੀਆ ਕੁਆਲਿਟੀ ਦਾ ਥਣ ਲੱਗਾ, ਛੋਟਾ ਥਣ ਨਹੀਂ ਗਾ।
ਹਾਂਜੀ, ਥਣ ਚੰਗਾ। ਇਧਰੋਂ ਵੀ ਆਹ ਵੇਖੋ ਲੇਵੇ, ਲੇਵੇ ਦੇ ਉੱਪਰ ਨਾੜਾਂ ਵੇਖੋ, ਕਰੋ ਚੈੱਕ ਥਣ ਦੀ ਕੁਆਲਿਟੀ ਦੀ।
ਹਾਂਜੀ ਹਾਂਜੀ, ਚੰਗਾ ਸਾਂਭ ਵਾਲਾ ਆਇਆ ਤੇ ਚਾਲੀ ਕਿਲੋ ਦੁੱਧ ਚੱਲੂਗਾ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਇਹਦਾ ਮੁੱਲ ਅਜੇ ਕੱਚੀ ਆ, ਚਾਰ ਦਿਨ ਚਲੋ ਕੋਈ ਭੈਣ ਭਰਾ ਇਹਦਾ ਸਿੱਧਾ ਆ ਕੇ ਲਊਗਾ, ਵਿਖਾ ਕੇ ਸਿੱਧਾ ਮੁੱਲ ਕਰ ਲਾਂਗੇ, ਨਹੀਂ ਤੇ ਥੋੜੀ ਜਿਹੀ ਬੱਤਰ ਕਰਕੇ ਵੇਚਣੀ ਆ।
ਤੇ ਇਹਦਾ ਮੁੱਲ ਕਿੰਨਾ ਕਰਨਾ?
ਕੋਈ ਗਰੰਟੀ ਬੜੀ ਗਾਂ ਦੀ, ਗਰੰਟੀ ਵਾਲੀਆਂ ਦੋ ਗਾਵਾਂ, ਇੱਕ ਉਹ ਆ, ਇਹ ਦੋਵੇਂ ਥੋੜੀਆਂ ਬੱਤਰ ਹੋ ਕੇ ਨਾ ਫੇਰ ਹੀ ਵੇਚਾਂਗੇ।
ਠੀਕ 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 ਹੈ।
ਅੱਜ ਵੀਡੀਓ 'ਚ ਪਾਤੀਆਂ, ਕੋਈ ਭੈਣ ਭਰਾ ਆ ਜਾਂਦਾ ਵਾ ਕਿਸੇ ਵੇਲੇ ਚੰਗੀ ਗਾਂ ਵੇਖ ਕੇ, ਕਈ ਮੁੱਲ ਫੋਨ ਤੇ ਹੋਊਗਾ, ਕੋਈ ਭੈਣ ਭਰਾ ਚਲੋ ਸਾਂਭਣ ਵਾਲਾ ਹੁੰਦਾ ਉਹ ਆ ਜਾਂਦਾ ਵਾ।
ਮੁੱਲ ਵੇ ਮੁੱਲ ਫੋਨ ਤੇ ਹੋਊਗਾ ਦਾ। ਇਹ ਇਹ ਇਹਨੂੰ ਇੱਧਰ ਦੀ ਤੋੜ ਲਈ ਭਾਜੀ, ਸਿੱਧੀ ਤੋਰ ਲਾ।
ਹਾਂਜੀ, ਤੋਰਦਾ ਵਾ।
ਇਹ ਵੀ ਵੱਡੀ ਆ ਹਨਾ?
ਇਹਦੀ ਵੀ ਗਰੰਟੀ ਤੀਹ ਬੱਤੀ ਕਿਲੋ ਦੀ ਸੌਖੀ ਜੇ, ਤੇ ਜਿਹੜੇ ਦਸ ਇਹਨੇ ਵੀ ਲੈਣੇ ਆ, ਇਹਦਾ ਵੀ ਚਲੋ ਮੁੱਲ ਤੇ ਫੋਨ ਤੇ ਹੀ ਕਰਾਂਗੇ, ਜਾਂ ਮੁੱਲ ਫੋਨ ਤੇ ਕਰਾਂ, ਦਸਾਂ ਦਿਨਾਂ ਨੂੰ ਵੇਚਾਂਗੇ, ਥੋੜੀ ਜਿਹੀ ਚਲੋ ਵਧੀਆ ਬਣ ਜਾਂਦਾ ਨਾ।
ਠੀਕ ਆ। ਹਾਂ, ਜੇ ਕਿਸੇ ਨੂੰ ਪਹਿਲਾਂ ਹੋਵੇ, ਜੇ ਕੋਈ ਕੀਮਤ ਲਾਵੇ ਪੂਰੀ ਤੇ ਫੇਰ ਦੇ ਵੀ ਦਿਓਗੇ।
ਉਹ ਨਾ ਕੱਚੀਆਂ। ਬਿਲਕੁਲ ਵੀਰ ਜੀ, ਬਿਲਕੁਲ।
ਕਈ ਵਾਰਾਂ ਕੀਮਤ ਪੂਰੀ ਨਹੀਂ ਮਿਲਦੀ ਹਨਾ।
ਦੀ ਗਰੰਟੀ। ਹਾਂਜੀ ਹਾਂਜੀ,
ਇਹ ਲਾਲ ਚਿੱਟੀ ਜੇ, ਕਾਫੀ ਕਲਰ ਜਿਹਨੂੰ ਕਹਿ ਦਿੰਦੇ।
ਲਾਲ, ਹਾਂਜੀ ਹਾਂਜੀ, ਕਾਫੀ ਕਲਰ। ਹਾਂਜੀ, ਪਲੀ ਵੇਖੋ ਕਿੰਨੀ ਆ।
ਪੂਰੇ ਵਜਨ ਵਾਲੀ ਹੈ ਜੀ, ਕੁਆਲਿਟੀ ਵੀ ਚੰਗੀ, ਬਰੀਡ ਵਾਲੀ ਆ ਕਿ ਵੈੜ।
ਪੂਰੀ ਪੂਰੀ ਵਜਨ ਵਾਲੀ। ਹਾਂਜੀ, ਠੰਡੀ ਪੂਰੀ ਜ਼ਿਆਦੀ ਜੇ।
ਸੂਆ ਇਹਦਾ ਕਿੰਨਵਾਂ ਹੋਊਗਾ?
ਸੂਆ ਦੂਜਾ ਵੀਰ ਜੀ, ਠੰਡੀ ਪੂਰੀ ਪੂਰੀ ਠੰਡੀ ਆ।
ਦੂਜਾ ਸੂਆ। ਆਹ ਵੇਖੋ ਜੀ, ਜਾਣ ਦੋ,
ਖਲਾਰ ਦੇ
ਠੰਡੀ ਧੀਰੀ ਆ ਜੀ।
ਹਾਂਜੀ ਹਾਂਜੀ, ਠੰਡੀ ਪੂਰੀ ਹੈ।
ਕੱਦ ਕਾਠ ਵੀ ਚੰਗਾ ਸੋਹਣਾ, ਪਿੱਠ ਪੁੜੇ ਦੀ ਵੀ ਚੰਗੀ ਚੌੜੀ ਆ ਜੀ।
ਇੱਧਰ ਹੀ ਬੰਨ੍ਹਦੇ ਹੋ, ਇੱਥੇ ਬੰਨ੍ਹਦੇ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਹੈ।
ਤੀਹ ਬੱਤੀ ਲੀਟਰ ਦੁੱਧ ਕਰ ਜੂ। ਦੇਣ ਕਿੰਨੇ
ਸੌਖਾ ਸੌਖਾ ਵੀਰ ਜੀ, ਤੀਹ ਤੀਹ ਇਕੱਤੀ ਕਿਲੋ ਦੇ ਪਿਛਲੇ ਸੂਏ ਕੀਤਾ ਵਰਗਾ, ਦੂਜੇ ਪਿਛਲੇ ਸੂਏ ਤੇ ਲਿੱਸੀ ਥੋੜੀ ਜੀ।
ਦੇਣ ਕਿੰਨੇ ਖੜਦੀ ਆ ਇਹ?
ਦਿਨ ਦੇ ਦਸ ਲੈ ਜਾਣੇ ਵੀਰ ਜੀ।
ਠੀਕ ਆ।
ਜੇ ਕੋਈ ਸਾਂਭਣ ਵਾਲਾ ਭੈਣ ਭਰਾ ਉਹ ਇੱਥੇ ਆ ਕੇ ਸੌਦਾ ਕਰਦੇ ਤੇ ਮੁੱਲ ਇਹਦਾ ਵੀ ਨਹੀਂ, ਦੋਵਾਂ ਦਾ ਮੁੱਲ ਨਹੀਂ ਕਰਨਾ, ਮੁੱਲ ਕਰਨਾ ਜਾਂ ਤੇ ਬੱਤਰ ਕਰਕੇ ਵੇਚਾਂਗੇ, ਜੇ ਇਦਾਂ ਵੇਚਾਂਗੇ ਤੇ ਕੋਈ ਭੈਣ ਭਰਾ ਮੌਕੇ ਤੇ ਆਵੇ, ਮੌਕੇ ਤੇ ਆ ਕੇ ਗਾਵਾਂ ਵੇਖੇ, ਫਿਰ ਲੈ ਕੇ ਜਾਵੇ ਮੇਰੇ ਕੋਲ।
ਤੇ ਮੁੱਲ ਇਹਦਾ ਕਿੰਨਾ ਕਰਨਾ ਹੈ? ਠੀਕ ਠੀਕ ਆ। ਤੇ ਅੱਗੇ ਜਰਸੀ ਆ ਗਈ।
ਹਾਂਜੀ ਹਾਂਜੀ,
ਆਹ ਵੇਖੋ, ਕਰੋ ਚੈੱਕ ਜਰਸੀ।
ਇਹਦੇ ਵੀ ਦਿਨ ਪੰਦਰਾਂ ਰਹਿੰਦੇ ਜੇ।
ਪੰਦਰਾਂ ਦਿਨ ਰਹਿੰਦੇ ਹੈ।
ਹਾਂਜੀ,
ਕਿੰਨੇ ਕੁ ਦੁੱਧ ਵਾਲੀ ਵੀਰ ਜੀ ਇਹ?
ਦੁੱਧ ਇਹਨੇ ਸੋਲਾਂ ਸਤਾਰਾਂ ਕਿਲੋ ਚਵਾ ਦੇਣਾ।
ਠੀਕ ਆ, ਆ ਜਾਓ।
ਪੂਰੀ ਭਾਰੀ ਆ, ਵੇਖ ਲਓ ਵੀ ਚੱਕੀ ਮਾੜਾ ਠੰਡੀ ਵਿਖਾ ਦਈਏ ਵੀਰਾਂ ਨੂੰ, ਕਈ ਭੈਣ ਭਰਾ ਹੁੰਦੇ ਠੰਡੀ ਆ ਤੇ ਗਰਮ ਹੈ। ਆਹ ਸਹੀ ਜੀ।
ਜਾਣ ਦੋ, ਜਾਣ ਦੋ, ਡਰਦੀ ਹੈ ਮਾੜੀ ਜਿਹੀ।
ਬਾਕੀ ਉੱਥੇ ਉੱਥੇ ਕਰ ਲਾ, ਉੱਥੇ ਰੱਖ ਲਾ। ਬਾਕੀ ਲੇਵਾ ਲੂਆ ਚੰਗਾ ਖੁੱਲਾ ਵਾ, ਚੰਗੀ ਵਧੀਆ ਬਣ ਜੂਗੀ।
ਕਾਇਮ ਹੈਗੇ, ਕਾਇਮ ਹੈ, ਲਿੱਸੀ ਥੋੜਾ ਕਿਸੇ ਬੰਨੇ।
ਬਿਲਕੁਲ ਜੀ ਬਿਲਕੁਲ,
ਬਾਕੀ ਥਣ ਬੜਾ ਸੋਹਣਾ, ਦੋਹਰਾ ਥਣ ਲੱਗਾ ਇਹਨੂੰ।
ਬਹੁਤ ਸੋਹਣਾ ਜੀ, ਬਹੁਤ ਠੰਡੀ ਆ, ਕਿਤੇ ਆਂਦੀ ਥੋੜਾ ਕੁਛ।
ਦਿਨ ਕਿੰਨੇ ਖੜਦੀ ਏ?
ਦਿਨ ਇਹਨੇ ਬਾਰਾਂ ਤੇਰਾਂ ਲੈ ਜਾਣੇ।
ਤੇ ਮੁੱਲ
ਮੁੱਲ ਇਹਦਾ ਨਾ ਹੀ ਕਰੀਏ ਕਰਦੀ ਇਹਦਾ ਦੇ ਦਾਂਗੇ ਵੀਰ ਜੀ, ਬਾਹਠ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਕਰ ਦਾਂਗੇ ਛੋਟ ਥੋੜੀ ਬਾਲੀ ਕਰ ਦਾਂਗੇ।
ਵੇਖ ਲਓ, ਮਰਜ਼ੀ ਤੁਹਾਡੀ, ਛੋੜ ਹੋ ਜੂਗੀ। ਕਰਨੀ ਕੋਈ ਗੱਲਬਾਤ ਹੋਰ?
ਬਾਕੀ ਉਹ ਬੱਤਰ ਹੋਈ ਉਹਦਾ ਮੁੱਲ ਹੋਰ ਹੋਣਾ ਜੀ, ਅੱਜ ਕੱਚੀ ਦਾ ਹੋਰ ਹੋਣਾ ਵਾ।
ਠੀਕ,
ਬੱਤਰ ਕੋਈ ਮੈਂ ਕਿਹਾ ਤਾਂ ਪਾਤੀਆਂ, ਕੋਈ ਭੈਣ ਭਰਾ ਸਾਂਭਣ ਵਾਲਾ ਹੀ ਆ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਜਿਹੜੀ ਗੱਲਬਾਤ ਠੀਕ ਆ, ਕੋਈ ਭੈਣ ਭਰਾ ਆ ਜਾਂਦੇ ਚੱਲ ਵਧੀਆ ਵਾ।
ਗੱਲਬਾਤ ਕਰਨੀ ਕੋਈ ਹੋਰ? ਠੀਕ ਆ, ਲਾਇਓ ਭਾਈ ਨੂੰ ਫੋਨ, ਵੀਡੀਓ ਕਰ ਦਿਓ ਸ਼ੇਅਰ।
ਹਾਂਜੀ,
ਤੇ ਬਹੁਤ ਹੀ ਸੋਹਣੇ ਸਾਰੇ ਹੀ ਪਸ਼ੂ, ਚੰਗੀ ਕੁਆਲਿਟੀ ਵਾਲੇ ਆ।
ਇੱਕ ਗੱਲ ਸੱਚ ਰਹਿ ਗਈ ਆਪਣੀ, ਉਹ ਰੀਪਰ ਦੇਣਾ ਜੇ।
ਅੱਛਾ, ਰੀਪਰ।
ਹਾਂ, ਮੇਰੇ ਕੋਲ ਰੀਪਰ ਆ ਤੇ ਤਿੰਨ ਟਰਾਲੀਆਂ ਵਾ, ਤੇ ਜੇ ਕੋਈ ਭੈਣ ਭਰਾ ਲਾਗੇ ਲਾਗੇ ਦਸਾਂ ਵੀਹਾਂ ਪਿੰਡਾਂ 'ਚ ਕੋਈ ਭਰਾ ਹੋਵੇ, ਠੇਕੇ ਤੇ ਦੇ ਦੇਣਾ ਵਾ।
ਅੱਛਾ,
ਮੇਰੇ ਕੋਲ ਨਹੀਂ ਇਕੱਲੇ ਕੋਲ ਚਲਾਇਆ ਦਾ, ਨਾਲ ਦਾ ਬਾਹਰ ਗਿਆ ਵਾ, ਤੇ ਉਹ ਠੇਕੇ ਦੇ ਦਾਂਗੇ ਜੋ ਜੋ ਵੀ ਜਿੱਦਾਂ।
ਠੀਕ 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 ਹੈ।
ਤਿੰਨ ਟਰਾਲੀਆਂ ਵਾ ਤੇ ਇੱਕ ਰੀਪਰ ਦੇ ਨਾਲ ਦੇਵਾਂਗੇ।
ਲਓ ਜੀ, ਲੋਕਲ ਵਾਲਾ ਫੋਨ ਲਾ ਲਿਓ, ਦੂਰ ਵਾਲੇ ਨੂੰ ਨਹੀਂ ਦੇਣਾ।
ਹਾਂਜੀ ਹਾਂਜੀ,
ਤੇ ਆਪਣਾ ਸਾਰੇ ਕਾਗਜ਼ ਪੱਤਰ ਲੈ ਕੇ ਆਇਓ ਜਿੰਨੇ ਵੀ ਖਰੀਦਣ ਲੈਣਾ ਹੋਇਆ ਰੀਪਰ।
ਨਹੀਂ ਵੇਚਣਾ ਨਹੀਂ ਹੈ, ਠੇਕੇ ਤੇ ਦੇਣਾ।
ਠੇਕੇ ਤੇ ਲੈਣ ਲਈ ਵੀ ਕਾਗਜ਼ ਪੱਤਰ, ਕੋਈ ਜ਼ਿੰਮੇਵਾਰੀ ਜ਼ਿੰਮੇਵਾਰੀ ਤੇ ਲੈਣੀ ਹੈ ਕੋਈ ਚੀਜ਼ ਦੀ।
ਨਹੀਂ ਕੋਈ ਨਹੀਂ, ਜੇ ਕੋਈ ਵਾਕਫ ਹੋਊ ਤੇ ਕੋਈ ਗੱਲ ਨਹੀਂ। ਨਹੀਂ ਚਲੋ ਜੇ ਵਾਕਫ ਬੰਦਾ ਹੋਇਆ ਫੇਰ ਨਹੀਂ ਕੋਈ ਚੱਕਰ।
ਠੀਕ ਆ, ਹਾਂਜੀ ਹਾਂਜੀ ਹਾਂਜੀ।
ਚਲੋ ਆ ਵੀ ਕੰਮ ਯਕੀਨ ਤੇ ਚੱਲਣ ਡਿਆ ਵਾ, ਇੱਥੇ ਬੇਯਕੀਨੀ ਹੋ ਕੇ ਦੁਨੀਆ ਚੱਲਦੀ ਨਹੀਂ।
ਚਲੋ ਕੋਈ ਨਹੀਂ, ਲਾ ਲਿਓ ਵੀਰ ਨੂੰ ਫੋਨ ਤੇ ਆਪਣੀ ਤਸੱਲੀ ਕਰਨੀ ਨਾ ਭੁੱਲਿਓ। ਸੂਈਆਂ ਸਵਾਈਆਂ ਦੋ ਟਾਈਮ ਚੋ ਲਿਓ, ਜਿਹੜੀਆਂ ਗੱਭਣਾਂ ਉਹਨਾਂ ਨੂੰ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।